ਆ ਜਾਓ, 2 ਮਿੰਟ ਬੈਠੋ। 2 ਮਿੰਟ ਬੈਠੋ, ਮੈਂ ਤੁਹਾਨੂੰ
ਐਮਐਲਏ ਸਾਹਿਬ ਇੱਥੇ ਆਏ ਆ।
2 ਮਿੰਟ ਬੈਠੋ।
ਕਿੱਥੇ ਸੀ?
ਔਰ ਸਭ
2 ਸਾਲ ਸਾਡੇ ਪਿੰਡ 'ਚ ਨਹੀਂ ਆਏ।
ਦੇਖੋ ਜੀ।
ਆ ਹੁਣ ਆਏ ਆ। ਤੁਸੀਂ ਤਾਂ ਕਾਂਗਰਸ ਦੇ ਐਮਐਲਏ ਹੋ, ਤੁਸੀਂ ਤਾਂ ਹੁਣ ਆਏ ਕੱਲ੍ਹ ਪਰਸੋਂ।
ਦੇਖੋ ਜੀ, ਸਭ ਤੋਂ ਖੁਸ਼ੀ ਦੀ ਗੱਲ ਇਹ ਹੈ।
ਹਾਂ। ਪਾਰਟੀ ਦਾ ਬੰਦਾ ਐਵੇਂ ਰੌਲੀ ਪਾਉਂਦੇ।
ਸਾਰਾ ਰੌਲੀ ਪਾਉਂਦੇ। ਪਾਰਟੀ ਦਾ ਬੰਦਾ।
ਐਵੇਂ ਕਿਸੇ
ਕਿਉਂ?
ਨਹੀਂ, ਨਹੀਂ ਭਾਜੀ, ਆਣ ਦਿਓ, ਆਣ ਦਿਓ, ਆਣ ਦਿਓ, ਆਣ ਆਣ ਦਿਓ, ਆਣ ਦਿਓ, ਆਣ ਦਿਓ।
ਕਿਉਂ ਘਰ ਚੱਲ ਜਾਵਾਂ ਮੈਂ? ਕਿਉਂ ਘਰ ਚੱਲ
ਗੱਲ ਕਰਨ ਵਾਸਤੇ ਆਏ ਆ।
ਅੰਗਰੇਜ਼ੀ ਆਣ ਦਿਓ।
ਤੁਸੀਂ ਉਹ ਕਿਸੇ ਦੇ ਘਰ ਆਏ।
ਕਿਉਂ ਕਿਸੇ ਦੇ ਘਰ ਆਇਆ? ਸਾਡੇ ਘਰ ਆਏ ਵੀ।
ਤੁਸੀਂ ਹੁਣ ਆ ਹੀ ਨਹੀਂ ਸਕਦੇ ਤੇ
ਉਦੋਂ ਵਾਲੇ
ਐਮਐਲਏ ਤੇ ਹੁਣ ਆਇਆ, ਇੱਕ ਦਿਨ ਝੂਠ ਕਿਉਂ ਬੋਲਦਾ ਸਿਆਣਾ ਤੁਹਾਡੇ।
2 ਸਾਲ ਨਹੀਂ ਆਇਆ, 2 ਸਾਲ, 2 ਸਾਲ ਨਹੀਂ ਆਇਆ ਗਾ ਇੱਥੇ।
ਭਾਜੀ, ਆਣ ਦਿਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਸਿੰਘ ਸਾਹਿਬ, ਅੱਗੇ ਆ ਜਾਓ। ਸਿੰਘ ਸਾਹਿਬ, ਸਿੰਘ ਸਾਹਿਬ, ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਅੱਗੇ ਆ ਜਾਓ, ਆ ਜਾਓ, ਆ ਜਾਓ। ਉਹ ਤੁਸੀਂ ਅੱਗੇ ਆ ਜਾਓ, ਆ ਜਾਓ।
ਅਸੀਂ ਤੁਹਾਨੂੰ ਜਿਤਾ ਕੇ ਭੇਜਿਆ ਇੱਥੋਂ।
ਆਓ, ਆਓ, ਆਓ।
ਅਸੀਂ ਜਿਤਾ ਕੇ ਭੇਜਿਆ। ਹੁਣ ਤੁਸੀਂ ਉੱਧਰੋਂ ਛੱਡ ਕੇ ਇੱਧਰ ਆ ਗਏ। ਵਿਰੋਧ ਕਰਨ ਦਾ ਅਸੀਂ ਕਰਨਾ ਕਰਨਾ।
ਆ ਜਾਓ, 2 ਮਿੰਟ ਬੈਠੋ। 2 ਮਿੰਟ ਬੈਠੋ, ਮੈਂ ਤੁਹਾਨੂੰ
ਐਮਐਲਏ ਸਾਹਿਬ ਇੱਥੇ ਆਏ ਆ।
2 ਮਿੰਟ ਬੈਠੋ।
ਕਿੱਥੇ ਸੀ?
ਔਰ ਸਭ
2 ਸਾਲ ਸਾਡੇ ਪਿੰਡ 'ਚ ਨਹੀਂ ਆਏ।
ਦੇਖੋ ਜੀ।
ਆ ਹੁਣ ਆਏ ਆ। ਤੁਸੀਂ ਤਾਂ ਕਾਂਗਰਸ ਦੇ ਐਮਐਲਏ ਹੋ, ਤੁਸੀਂ ਤਾਂ ਹੁਣ ਆਏ ਕੱਲ੍ਹ ਪਰਸੋਂ।
ਦੇਖੋ ਜੀ, ਸਭ ਤੋਂ ਖੁਸ਼ੀ ਦੀ ਗੱਲ ਇਹ ਹੈ।
ਹਾਂ। ਪਾਰਟੀ ਦਾ ਬੰਦਾ ਐਵੇਂ ਰੌਲੀ ਪਾਉਂਦੇ।
ਸਾਰਾ ਰੌਲੀ ਪਾਉਂਦੇ।
ਪਾਰਟੀ ਦਾ ਬੰਦਾ।
ਐਵੇਂ ਕਿਸੇ ਦੇ ਘਰ ਗਏ।
ਨਹੀਂ, ਨਹੀਂ ਭਾਜੀ, ਆਣ ਦਿਓ, ਆਣ ਦਿਓ, ਆਣ ਦਿਓ, ਆਣ ਆਣ ਦਿਓ, ਆਣ ਦਿਓ, ਆਣ ਦਿਓ।
ਕਿਉਂ ਘਰ ਚੱਲ ਜਾਵਾਂ ਮੈਂ? ਕਿਉਂ ਘਰ ਚੱਲ
ਗੱਲ ਕਰਨ ਵਾਸਤੇ ਆਏ ਆ।
ਅੰਗਰੇਜ਼ੀ ਆਣ ਦਿਓ।
ਤੁਸੀਂ ਉਹ ਕਿਸੇ ਦੇ ਘਰ ਆਏ।
ਕਿਉਂ ਕਿਸੇ ਦੇ ਘਰ ਆਇਆ? ਸਾਡੇ ਘਰ ਆਏ ਵੀ।
ਤੁਸੀਂ ਹੁਣ ਆ ਹੀ ਨਹੀਂ ਸਕਦੇ ਤੇ
ਆਣ ਦਿਓ।
ਉਦੋਂ ਵਾਲੇ
ਐਮਐਲਏ ਤੇ ਹੁਣ ਆਇਆ, ਇੱਕ ਦਿਨ ਝੂਠ ਕਿਉਂ ਬੋਲਦਾ ਸਿਆਣਾ ਤੁਹਾਡੇ।
2 ਸਾਲ ਨਹੀਂ ਆਇਆ, 2 ਸਾਲ, 2 ਸਾਲ ਨਹੀਂ ਆਇਆ ਗਾ ਇੱਥੇ।
ਭਾਜੀ, ਆਣ ਦਿਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਸਿੰਘ ਸਾਹਿਬ, ਅੱਗੇ ਆ ਜਾਓ। ਸਿੰਘ ਸਾਹਿਬ, ਸਿੰਘ ਸਾਹਿਬ, ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਅੱਗੇ ਆ ਜਾਓ, ਆ ਜਾਓ, ਆ ਜਾਓ। ਉਹ ਤੁਸੀਂ ਅੱਗੇ ਆ ਜਾਓ, ਆ ਜਾਓ।
ਅਸੀਂ ਤੁਹਾਨੂੰ ਜਿਤਾ ਕੇ ਭੇਜਿਆ ਇੱਥੋਂ।
ਆਓ, ਆਓ, ਆਓ।
ਅਸੀਂ ਜਿਤਾ ਕੇ ਭੇਜਿਆ। ਹੁਣ ਤੁਸੀਂ ਉੱਧਰੋਂ ਛੱਡ ਕੇ ਇੱਧਰ ਆ ਗਏ। ਵਿਰੋਧ ਕਰਨ ਦਾ ਅਸੀਂ ਕਰਨਾ ਕਰਨਾ।